ਤੁਸੀਂ ਕਿਉਂ, ਤੁਸੀਂ ਜੈਨੋਸਾਈਡ ਦੇ ਖਿਲਾਫ, ਤੁਸੀਂ ਮੋਸ਼ਨ ਦੇ ਖਿਲਾਫ, ਕਿਹੜਾ ਪਾਰਲੀਮੈਂਟ ਵਿੱਚ ਪਾਸ ਕਰਨਾ ਸੀ, ਉਹਦੇ ਖਿਲਾਫ ਤੁਸੀਂ ਕਿਉਂ, ਪੰਥ ਦੇ ਖਿਲਾਫ ਤੁਸੀਂ ਖੜੇ ਆ?
ਨਹੀਂ, ਨਹੀਂ, ਇੱਕ ਮਿੰਟ ਗੱਲ ਸੁਣੋ। ਤੁਹਾਨੂੰ ਕਿਹਨੇ ਕਿਹਾ ਵੀ ਅਸੀਂ ਜੈਨੋਸਾਈਡ ਦੇ ਫੇਵਰ ਜਿਹੜੇ ਖਿਲਾਫ ਨਹੀਂ?
ਲੱਗਦੇ ਆ ਤੁਸੀਂ
ਨਹੀਂ, ਕੋਈ ਨਹੀਂ, ਇਹ ਤੁਹਾਡਾ ਗਲਤ।
ਤੁਸੀਂ ਦੋਨਾਂ ਨੇ KPS style ਪੱਗਾਂ ਬੰਨ੍ਹੀਆਂ ਹੋਈਆਂ ਆ।
ਜੇ ਤੇ ਗੱਲ
ਮੁੱਛਾਂ ਉੱਪਰ ਨੂੰ ਵੱਟ ਚਾੜ੍ਹੇ ਹੋਏ, ਕਿਹੜੇ ਵੱਟ ਤੁਸੀਂ ਚਾੜ੍ਹੇ ਹੋਏ ਆ?
ਜੇ ਤੇ ਕਾਕਾ ਗੱਲ
ਗੱਦਾਰ ਆ ਤੁਸੀਂ ਪੰਥ ਦੇ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਕਾਤਲ ਆ ਤੁਸੀਂ ਸਿੱਖਾਂ ਦੇ, ਕਾਤਲ ਆ ਤੁਸੀਂ ਸਿੱਖਾਂ ਦੇ।
ਓ ਭਾਈ, ਇਹ ਨਹੀਂ ਕਿ
ਕਾਤਲ ਸਿੱਖਾਂ ਦੇ। ਗਾਂ ਮੂਤਰ ਪੀਓ ਜਾ ਕੇ ਤੁਸੀਂ। ਗਾਂ ਮੂਤਰ ਪੀਓ, ਗਾਂ ਮੂਤਰ ਪੀਓ ਜਾ ਕੇ। ਪੰਥ ਦੇ ਗੱਦਾਰ, ਗੰਦ ਪਾਇਆ ਹੈ ਤੁਸੀਂ।
ਆਹ ਗੰਦ ਪਾਇਆ ਇਹਨੇ।
ਗੰਦ ਪਾਇਆ ਹੈ।
ਹੈਂ? ਆਹ ਜਿਹੜਾ ਗਿੱਧਾ ਨੇ ਗੰਦ ਪਾਇਆ।
ਗੱਦਾਰ ਪੰਥ ਦੇ, ਗੱਦਾਰ, ਗੱਦਾਰ ਪੰਥ ਦੇ, ਗੱਦਾਰ, ਗੱਦਾਰ ਪੰਥ ਦੇ, ਗੱਦਾਰ। ਮੋਦੀ ਦੇ ਚਮਚੇ ਤੁਸੀਂ ਸਿਰੇ ਦੇ, ਗੰਦ ਪਾਇਆ ਹੋਇਆ। ਸਿੱਖਾਂ ਦੇ ਕਾਤਲ ਆ ਤੁਸੀਂ, ਸਿੱਖਾਂ ਦੇ ਕਾਤਲ ਆ ਤੁਸੀਂ, ਓ ਸਿੱਖਾਂ ਦੇ ਕਾਤਲ ਆ ਤੁਸੀਂ। ਮੁੱਲ ਬੜਾ, ਤੇਰੀ ਦਸਤਾਰ ਨਹੀਂ ਹੋਣੀ ਚਾਹੀਦੀ ਮੂੰਹ ਤੇ, ਤੇਰੀ ਦਾੜ੍ਹੀ ਨਹੀਂ ਹੋਣੀ ਚਾਹੀਦੀ ਮੂੰਹ ਤੇ। ਗੱਦਾਰ ਆ ਤੂੰ, ਜਾ ਕੇ ਖੂਹ ਚ ਮਰ ਤੂੰ, ਖੂਹ ਚ ਮਰ ਤੂੰ ਜਾ ਕੇ। ਪੰਥ ਦਾ ਗੱਦਾਰ ਆ ਤੂੰ, ਗੱਦਾਰ। ਭੱਜ ਤੂੰ ਜਾ, ਮੋਦੀ ਦੇ ਚਿੱਤਰਾਂ ਵਿੱਚ ਜਾ ਕੇ ਪੂੰਝ ਉਹਦੀ ਬੁੰਡ, ਬੁੰਡ ਪੂੰਝ ਮੋਦੀ ਦੀ, ਜਾ ਕੇ ਬੁੰਡ ਪੂੰਝ ਮੋਦੀ ਦੀ।
ਕਾਕਾ, ਤੁਸੀਂ
ਤੂੰ ਬੁੰਡ ਪੂੰਝ ਜਾ ਕੇ ਮੋਦੀ ਦੀ। ਤੂੰ
What did I do? What did I do? I didn't do it. Listen.
ਆ ਲਾਹ ਦੋ ਜਾ ਕੇ, ਆ ਲਾਹ ਦੋ ਜਾ ਕੇ। Take it off.
I'm with the Singhs. What I was against was those independents. Singhs should represent
You should be standing for the motion. It doesn't matter.
But why are you saying I'm against the motion?
40 ਸਾਲ ਹੋ ਗਏ ਨਹੀਂ Doesn't matter, brother.
I'm not against the motion.
Go, man. Go. Go home. ਇਹ ਤੇਰੀ ਗੱਦਾਰ ਗੰਦ ਪਾਇਆ ਸਾਲੇ ਨੇ। ਹਾਂਜੀ, ਤੁਸੀਂ ਹੁਣ ਵੀਡੀਓ ਦੇਖ ਲਈ ਹੋਣੀ ਆ। ਇਹ ਵੀਡੀਓ ਵਿੱਚ ਕੀ ਦਿਖਾਇਆ ਤੁਹਾਨੂੰ ਗਿਆ ਆ? ਇਹ ਕਿਹੜੇ ਬੰਦੇ ਸੀ, ਇਹਨਾਂ ਨੇ ਉਸ ਮੋਸ਼ਨ ਦੇ ਖਿਲਾਫ ਸਟੈਪ ਚੁੱਕਿਆ ਆ, ਕਿਹੜਾ ਮੋਸ਼ਨ ਜੱਗੀ ਜੋਹਲ ਵਾਸਤੇ ਸੀਗਾ, ਕਿਹੜਾ ਮੋਸ਼ਨ ਭਾਈ ਹਰਦੀਪ ਸਿੰਘ ਨਿੱਜਰ ਵਾਸਤੇ ਸੀਗਾ, ਕਿਹੜਾ ਮੋਸ਼ਨ ਭਾਈ ਦੀਪ ਸਿੱਧੂ ਵਾਸਤੇ ਸੀਗਾ, ਭਾਈ ਪੰਜਵੜ ਵਾਸਤੇ ਸੀਗਾ। ਕਿੰਨੇ ਵੀ ਸਾਡੇ ਅੱਜ ਕੱਲ੍ਹ ਹੀ ਚੁਣ ਚੁਣ ਕੇ ਮਾਰੇ ਆ ਨੌਜਵਾਨ, ਉਹਨਾਂ ਦੀ ਆਵਾਜ਼ ਚੁੱਕਣ ਵਾਸਤੇ ਸੀ। ਨਾਲੇ ਕਿਹੜੇ 84 ਤੋਂ ਲੈ ਕੇ ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ ਹੈਗਾ, ਉਹਦੇ ਵਾਸਤੇ ਸੀਗਾ। ਇਹਨੇ ਕਿਹੜੇ ਤੁਸੀਂ ਚਿਹਰੇ ਦੇਖੇ ਆ, ਕਿਹੜੇ ਮੁੱਛਾਂ ਉੱਪਰ ਨੂੰ ਵੱਟ ਚਾੜ੍ਹੇ ਹੋਏ ਆ, ਦਸਤਾਰਾਂ KPS Gill ਵਾਲੀਆਂ ਬੰਨ੍ਹੀਆਂ ਹੋਈਆਂ, ਇਹ ਬੰਦਿਆਂ ਨੇ ਜਾ ਕੇ ਪਟੀਸ਼ਨਾਂ ਕੀਤੀਆਂ ਸਲਾਓ ਦੇ ਗੁਰਦੁਆਰਿਆਂ ਵਿੱਚ, ਲੋਕਾਂ ਤੱਕ ਝੂਠ ਪਹੁੰਚਾਇਆ। ਇਹ ਬੰਦਿਆਂ ਨੇ ਕਿਹਾ, ਤੁਸੀਂ ਬਿਲਕੁਲ ਉਹਨਾਂ ਨੂੰ ਸਪੋਰਟ ਕਰੋ, ਤੁਸੀਂ ਇੰਡੀਅਨ ਸਟੇਟ ਦਾ ਕਿਹੜਾ ਨੈਰੇਟਿਵ ਆ ਉਹਦੇ ਨਾਲ ਰਲੋ, ਤੁਸੀਂ ਆਪਸ ਵਿੱਚ ਹੀ ਲੜੋ। ਇਹ ਬੰਦਿਆਂ ਨੇ ਗੱਦਾਰੀਆਂ ਦਿੱਤੀਆਂ ਸਾਡੇ ਪੰਥ ਨੂੰ। ਤੁਸੀਂ ਇਹਨਾਂ ਦੇ ਚਿਹਰੇ ਪਛਾਣ ਲਓ, ਇਹਨਾਂ ਨੂੰ ਗੁਰੂ ਘਰਾਂ ਵਿੱਚ ਵੀ ਨਹੀਂ ਪੈਰ ਰੱਖਣ ਦਿਓ। ਤੁਹਾਨੂੰ ਇੱਕਦਮ ਹੁਣ ਪਤਾ ਲੱਗ ਗਿਆ ਬੰਦੇ ਕੌਣ ਆ। ਹੁਣ ਤੁਸੀਂ ਇਹਨਾਂ ਤੇ ਥੋੜ੍ਹੀ ਨਿਗਰਾਨੀ ਵੀ ਰੱਖਿਓ, ਕੱਲ੍ਹ ਨੂੰ ਕੋਈ ਸ਼ਰਾਰਤ ਇਹ ਕੱਲ੍ਹ ਨੂੰ ਹੋਰ ਵੀ ਕਰ ਜਾਣ। ਪਰ ਕਿਹੜਾ ਆਹ ਮੋਰਚਾ ਚੁੱਕਿਆ ਸੀ ਸਲਾਓ ਦੀ ਸੰਗਤ ਨੇ, ਸਲਾਓ ਦੇ ਕਾਉਂਸਲਰਾਂ ਨੇ, ਉਹ ਤਾਂ ਹੁਣ ਮੋਰਚਾ ਫਤਿਹ ਹੋਣਾ ਹੋਣਾ ਆ।
ਰਲ ਕੇ ਇਹਨਾਂ ਨੇ ਦੁਬਾਰਾ ਇਹ ਮੋਸ਼ਨ ਲੈ ਕੇ ਆਉਣਾ ਆ। ਨਾਲੇ ਉਹ ਵੀ ਤੁਸੀਂ ਹੁਣ ਦੇਖਿਓ ਅੱਗੇ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।